ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਖੁਸ਼ ਹੋਵੋਗੇ। ਅੱਜ ਜੀ ਆਪਾਂ ਬਣਾਉਣ ਲੱਗੇ ਹਾਂ ਸੇਮੀਆਂ ਦੁੱਧ ਵਾਲੀਆਂ। ਤੇ ਜੀ ਇਹ ਸੇਮੀਆਂ ਨੇ, ਇਹ ਫਿਓਮੀਆਂ ਨਹੀਂ ਹੈਗੀਆਂ, ਇਹ ਜੀ ਘਰੇ ਆਪਣੇ ਤਿਆਰ ਕੀਤੀਆਂ ਜਾਂਦੀਆਂ ਨੇ, ਆਟੇ ਦੀਆਂ ਜਾਂ ਮੈਦੇ ਦੀਆਂ। ਘਰੇ ਇਹਨਾਂ ਦੀ ਮਸ਼ੀਨ ਹੁੰਦੀ ਆ। ਕੁਛ ਲੋਕ ਇਹ ਸੇਮੀ ਵੱਟਣ ਵਾਲੀ ਮਸ਼ੀਨ ਨੂੰ ਜਿੰਦੀ ਵੀ ਕਹਿੰਦੇ ਨੇ, ਕੁਛ ਲੋਕ ਸੇਮੀਆਂ ਵੱਟਣ ਵਾਲੀ ਘੋੜੀ ਵੀ ਕਹਿੰਦੇ ਨੇ। ਉਹ ਵੀ ਤੁਹਾਨੂੰ ਦਿਖਾਈ ਜਾਊਗੀ ਜਿਹਦੇ ਨਾਲ ਸੇਮੀਆਂ ਵੱਟੀਆਂ ਜਾਂਦੀਆਂ ਨੇ। ਤੇ ਸੇਮੀਆਂ ਜੀ ਜਿੰਦੀ ਨਾਲ ਵੀ ਵੱਟੀਆਂ ਜਾਂਦੀਆਂ ਨੇ, ਮਤਲਬ ਘੋੜੀ ਨਾਲ, ਸੇਮੀਆਂ ਵੱਟਣੇ ਵਾਲੀ ਨਾਲ, ਜਾਂ ਜੀ ਫੇਰ ਘੜੇ 'ਤੇ ਵੀ ਸੇਮੀ ਵੱਟੀ ਜਾਂਦੀ ਆ। ਘੜੇ ਦੀ ਸੇਮੀ ਯਾਨੀ ਕਿ ਜੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਘੜੇ 'ਤੇ ਸੇਮੀ ਵੱਟਣ ਨੂੰ। ਹੁਣ ਜੀ ਪਹਿਲਾਂ ਆਪਾਂ ਨੇ ਪਾਇਆ ਸੀਗਾ ਦੇਸੀ ਘਿਓ। ਦੇਸੀ ਘਿਓ ਪਾ ਕੇ ਜੀ ਆਪਾਂ ਨੇ, ਦੇਸੀ ਘਿਓ ਗਰਮ ਹੋ ਗਿਆ, ਉਹਦੇ ਵਿੱਚ ਪਾਤੀਆਂ ਜੀ ਸੇਮੀਆਂ। ਸੇਮੀਆਂ ਪਾ ਕੇ ਜੀ ਆਹ ਇਹਦੇ ਵਿੱਚ ਮੈਂ ਛੋਟੀ ਇਲਾਇਚੀ ਕੱਟੀ ਹੋਈ ਆ, ਕੁੱਟੀ ਹੋਈ ਆ ਛੋਟੀ ਇਲਾਇਚੀ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਛੋਟੀ ਇਲਾਇਚੀ ਦਾ। ਇਹ ਪਾਤਾ ਜੀ। ਛੋਟੀ ਇਲਾਇਚੀ ਪਾ ਕੇ ਨਾਲ ਹੀ ਆਪਾਂ ਪਾ ਦਾਂਗੇ ਜੀ ਦੁੱਧ। ਬਹੁਤ ਹੀ ਆਸਾਨੀ ਤੇ ਸੌਖੇ ਤਰੀਕੇ ਨਾਲ ਬਣ ਜਾਂਦੀਆਂ ਨੇ। ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੁੰਦਾ। ਆ ਜੀ ਪਾਤਾ ਦੁੱਧ। ਦੁੱਧ ਪਾ ਕੇ ਜੀ ਅਸੀਂ ਹੁਣ ਥੋੜ੍ਹਾ ਜਿਹਾ ਹੋਰ ਦੁੱਧ ਪਾਵਾਂਗੇ। ਜਿੰਨੀਆਂ ਕੁ ਤੁਹਾਡੀਆਂ ਸੇਮੀਆਂ ਨੇ ਉਸ ਮੁਤਾਬਕ ਤੁਸੀਂ ਦੁੱਧ ਪਾ ਲੈਣਾ, ਉਸ ਮੁਤਾਬਕ ਹੀ ਤੁਸੀਂ ਨਾਲ ਹੀ ਮਿੱਠਾ ਪਾ ਲੈਣਾ। ਜੇ ਕਈ ਹੁੰਦੇ ਨੇ ਵੀ ਜਿਨ੍ਹਾਂ ਨੂੰ ਥੋੜ੍ਹੀਆਂ ਜਿਹੀਆਂ ਪਤਲੀਆਂ ਪਸੰਦ ਆਉਂਦੀਆਂ ਨੇ ਸੇਮੀਆਂ ਦੁੱਧ ਵਾਲੀਆਂ, ਕਈਆਂ ਨੂੰ ਜੀ ਗਾੜ੍ਹੀ ਸੇਮੀ ਪਸੰਦ ਆਉਂਦੀ ਆ ਵੀ ਥੋੜ੍ਹੀ ਜਿਹੀ ਗਾੜ੍ਹੀ ਹੋਵੇ, ਕੈੜੀਆਂ ਜਿਹੀਆਂ ਸੇਮੀਆਂ ਉਹ ਆਉਂਦੀਆਂ ਨੇ ਜੀ। ਮੈਂ ਹੁਣ ਇਹਦੇ ਵਿੱਚ 3 ਗਲਾਸ ਦੁੱਧ ਦੇ ਪਾ ਤੇ ਥੋੜ੍ਹਾ ਜਿਹਾ ਵਿੱਚ ਪਾਉਂਗੀ ਪਾਣੀ, ਕਿਉਂਕਿ ਦੁੱਧ ਕਈ ਵਾਰੀ ਨਾ ਦੁੱਧ ਜੇ ਗਾੜ੍ਹਾ ਹੋਵੇ ਜਾਂ ਹੈ ਨਾ ਵੀ ਉਹ ਹੇਠਾਂ ਲੱਗ ਜਾਂਦਾ। ਇਸ ਕਰਕੇ ਸੇਮੀਆਂ 'ਚ ਥੋੜ੍ਹਾ ਜਿਹਾ ਪਾਣੀ ਤਾਂ ਪਾਉਣਾ ਹੀ ਪੈਂਦਾ। ਦੁੱਧ ਜਿੰਨਾ ਤੁਹਾਡਾ ਦੁੱਧ ਆ ਉਹ ਤੋਂ ਇੱਕ ਹਿੱਸਾ ਪਾਣੀ ਦਾ ਪਾਉਣਾ, ਤੇ ਬਾਕੀ ਤੁਸੀਂ ਦੇਖ ਕੇ ਬਾਅਦ 'ਚ ਦੁੱਧ ਪਾ ਸਕਦੇ ਹੋ ਜਦੋਂ ਸੇਮੀਆਂ ਗਾੜ੍ਹੀਆਂ ਹੋ ਗਈਆਂ। ਆ ਜੀ ਆਪਾਂ ਨੇ ਖੰਡ ਲਈ ਹੋਈ ਹੈ ਚੀਨੀ, ਇਹਨੂੰ ਇਹਦੇ ਵਿੱਚ ਪਾ ਦਾਂਗੇ। ਬਸ ਹੁਣ ਇਹਨੂੰ ਜਦੋਂ ਉਬਾਲੀ ਆ ਗਈ ਆਪਾਂ ਨੇ ਗੈਸ ਘਟਾ ਦੇਣੀ ਆ। ਫਿਰ ਇਹ ਹਲਕੀ ਜਿਹੀ ਗੈਸ 'ਤੇ ਵਧੀਆ ਸਮਾਰ ਕੇ ਬਣ ਜਾਂਦੀਆਂ ਨੇ। ਬਾਹਲੀ ਗੈਸ ਤੇਜ਼ ਨਹੀਂ ਕਰਨੀ ਕਿਉਂਕਿ ਦੁੱਧ ਪਾਇਆ ਹੋਇਆ, ਦੁੱਧ ਕਰਕੇ ਉਬਾਲੀ ਚੜੂਗੀ, ਤੇ ਇਸ ਕਰਕੇ ਗੈਸ ਘੱਟੇ ਹੀ ਰੱਖਣੀ ਆ। ਜੀ ਸੇਮੀਆਂ ਬਣ ਚੁੱਕੀਆਂ ਨੇ ਤੇ ਤੁਸੀਂ ਵੀ ਬਣਾਓ ਤੇ ਟਰਾਈ ਕਰੋ, ਦੱਸੋ ਜੀ ਕਿੱਦਾਂ ਦੀਆਂ ਬਣੀਆਂ ਕਮੈਂਟ ਕਰਕੇ। ਬਹੁਤ ਆਸਾਨੀ ਤੇ ਸੌਖੇ ਤਰੀਕੇ ਨਾਲ ਸੇਮੀਆਂ ਬਣ ਜਾਂਦੀਆਂ ਨੇ, ਫਿਓਮੀਆਂ ਨਹੀਂ ਹੈਗੀਆਂ ਜੀ, ਸੇਮੀਆਂ ਨੇ। ਹਾਂਜੀ, ਚਲੋ ਮਿਲਦੇ ਹਾਂ ਆਪਾਂ ਹੋਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।